ਇਹ ਇੱਕ ਨਿਊਜ਼ ਨਹੀਂ ਹੈ, ਬਲਕਿ ਆਸਟ੍ਰੇਲੀਆ ਵਿੱਚ ਰਹਿ ਰਹੇ ਭਾਰਤੀਆਂ ਵਾਸਤੇ ਇੱਕ ਮਹੱਤਵਪੂਰਨ ਸੁਨੇਹਾ ਹੈ। ਹਾਲ ਹੀ ਦੇ ਵਿੱਚ ਕਈ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਨੂੰ ਝੂਠੀਆਂ ਤੇ ਧੋਖੇਬਾਜ਼ ਕਾਲਸ ਆ ਰਹੀਆਂ ਨੇ। ਇਹ ਕਾਲਾਂ ਭਾਰਤੀ ਕੌਂਸੂਲੇਟ ਦੀ ਐਮਰਜੈਂਸੀ ਹੈਲਪਲਾਈਨ ਨੰਬਰ 0450810828 ਤੋਂ ਆ ਰਹੀਆਂ ਨੇ। ਧਿਆਨ ਰੱਖੋ, ਇਹ ਕਾਲਸ ਅਸਲ ਵਿੱਚ ਧੋਖੇਬਾਜ਼ਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਹ ਲੋਕ ਆਪਣੇ ਆਪ ਨੂੰ ਭਾਰਤੀ ਕਾਨੂੰਨੀ ਏਜੰਸੀਆਂ, ਅਦਾਲਤਾਂ ਜਾਂ ਹੋਰ ਅਥਾਰਟੀਜ਼ ਦਾ ਨੁਮਾਇੰਦਾ ਦੱਸਦੇ ਨੇ। ਉਹ ਕਹਿੰਦੇ ਨੇ ਕਿ ਤੁਸੀਂ ਭਾਰਤ ਦੇ ਵਿੱਚ ਕਿਸੇ ਕਾਨੂੰਨੀ ਜਾਂ ਕ੍ਰਿਮੀਨਲ ਕੇਸ ਵਿੱਚ ਫਸੇ ਹੋਏ ਹੋ। ਕਈ ਵਾਰ ਉਹ ਤੁਹਾਨੂੰ ਡਰਾਉਣ ਲਈ ਕਹਿੰਦੇ ਨੇ ਕਿ ਤੁਹਾਡੇ ਖਿਲਾਫ ਕਾਰਵਾਈ ਹੋਏਗੀ ਜਾਂ ਤੁਹਾਨੂੰ ਸਜ਼ਾ ਮਿਲ ਸਕਦੀ ਹੈ। ਇਸ ਦੌਰਾਨ ਇਹ ਵੀ ਕਿਹਾ ਜਾਂਦਾ ਹੈ ਕਿ ਤੁਸੀਂ ਕੌਂਸੁਲੇਟ ਜਨਰਲ ਆਫ ਇੰਡੀਆ ਜਾਂ ਮੈਲਬਰਨ ਦਫ਼ਤਰ ਨਾਲ ਸੰਪਰਕ ਕਰੋ ਜਾਂ ਉੱਥੇ ਜਾ ਕੇ ਮਿਲੋ। ਇਹ ਸਭ ਇਸ ਲਈ ਕਰਦੇ ਨੇ ਤਾਂ ਕਿ ਉਹਨਾਂ ਦਾ ਝੂਠ ਹੋਰ ਵੀ ਸੱਚ ਲੱਗੇ। ਪਰ ਸੱਚਾਈ ਇਹ ਹੈ ਕਿ ਕੌਂਸੂਲੇਟ ਕਦੇ ਵੀ ਇਸ ਤਰ੍ਹਾਂ ਦੀਆਂ ਕਾਲਸ ਨਹੀਂ ਕਰਦਾ। ਨਾ ਹੀ ਉਹ ਕਿਸੇ ਤੋਂ ਪੈਸੇ ਦੀ ਮੰਗ ਕਰਦਾ ਹੈ ਤੇ ਨਾ ਹੀ ਫੋਨ ਰਾਹੀਂ ਕਿਸੇ ਕ੍ਰਿਮੀਨਲ ਮਾਮਲੇ ਦੀ ਜਾਂਚ ਕਰਦਾ ਹੈ। ਇਸ ਲਈ ਜੇ ਤੁਹਾਨੂੰ ਵੀ ਅਜਿਹੀ ਕਾਲਸ ਮਿਲੇ, ਤੁਰੰਤ ਕਾਲ ਕੱਟ ਦਿਓ, ਕੋਈ ਨਿੱਜੀ ਜਾਣਕਾਰੀ ਨਾ ਦਿਓ ਤੇ ਇਸ ਦੀ ਸੂਚਨਾ ਸੰਬੰਧਿਤ ਅਥਾਰਟੀ ਜਾਂ ਕੌਂਸੂਲੇਟ ਨੰਬਰ ਤੇ ਦਿਓ। ਯਾਦ ਰੱਖੋ, ਇਹ ਧੋਖੇਬਾਜ਼ ਤੁਹਾਡੇ ਡਰ ਅਤੇ ਘਬਰਾਹਟ ਦਾ ਫਾਇਦਾ ਚੁੱਕਦੇ ਨੇ। ਉਹ ਤੁਹਾਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਤੁਸੀਂ ਸਾਵਧਾਨ ਰਹਿ ਕੇ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਬਚਾ ਸਕਦੇ ਹੋ। ਆਸਟ੍ਰੇਲੀਆ ਦੇ ਵਿੱਚ ਭਾਰਤੀ ਕਮਿਊਨਿਟੀ ਹਮੇਸ਼ਾ ਇਕੱਠੀ ਰਹੀ ਹੈ। ਆਓ ਮਿਲ ਕੇ ਇਹ ਸੁਨੇਹਾ ਹਰ ਘਰ ਤੱਕ ਪਹੁੰਚਾਈਏ ਤਾਂ ਜੋ ਕੋਈ ਵੀ ਸਾਡਾ ਭੈਣ ਭਰਾ ਧੋਖੇਬਾਜ਼ੀ ਦਾ ਸ਼ਿਕਾਰ ਨਾ ਹੋਵੇ। ਜੇ ਤੁਹਾਡੇ ਵਿੱਚੋਂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕਾਲ ਆਈ ਹੈ, ਤੁਸੀਂ ਆਪਣਾ ਐਕਸਪੀਰੀਅੰਸ ਨੀਚੇ ਕਮੈਂਟਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ ਕਿ ਉੱਥੇ ਤੁਸੀਂ ਕਿਵੇਂ ਸਮਝਦਾਰੀ ਦੇ ਨਾਲ ਕੰਮ ਲੈਂਦੇ ਹੋਏ ਆਪਣੇ ਆਪ ਦਾ ਬਚਾਅ ਕੀਤਾ।